ਹੜ੍ਹਾਂ ਦੇ ਮਾਹੌਲ, ਹੁਕਮਰਾਨ ਧਿਰ ਆਪ ਵਿੱਚ ਕਥਿਤ ਕਤਾਰਬੰਦੀ ਤੇ ਅਜਿਹੇ ਦੌਰਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਆਮਦ ਤੋਂ ਪਹਿਲਾਂ ਸੱਦੀ ਗਈ ਪੰਜਾਬ ਮੰਤਰੀ ਮੰਡਲ ਦੀ ਬੈਠਕ ਉੱਤੇ ਪੰਜਾਬੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ। ਕੀ ਹੈ ਨਿਰਣਾਇਕ ਮੋੜ, ਖਾਸ ਕਰਕੇ ਉਦੋਂ ਜਦੋਂ ਮੋਹਾਲੀ ਹਸਪਤਾਲ 'ਚ ਦਾਖਲ ਮੁੱਖ ਮੰਤਰੀ ਭਗਵੰਤ ਮਾਨ ਦਾ ਹਾਲ ਜਾਣਨ ਲਈ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਗਏ ਹੋਣ। ਨਾਇਬ ਸਿੰਘ ਸੈਣੀ ਬਾਰੇ ਪਿਛਲੇ ਕੁਝ ਮਹੀਨਿਆਂ ਤੋਂ ਚਰਚਾ ਹੈ ਕਿ ਭਾਜਪਾ ਦੀ ਤਰਫੋਂ ਪੰਜਾਬ ਦੀ ਜਿਹੜੀ ਸਿਆਸਤ ਨੂੰ ਉਹ ਬੜਾ ਨੇੜਿਓਂ ਦੇਖ ਰਹੇ ਨੇ ਤੇ ਉਹਨਾਂ ਦੇ ਕਈ ਜਿਹੜੇ ਦੌਰੇ ਹੈ ਉਹ ਪੰਜਾਬ ਨਾਲ ਸੰਬੰਧਿਤ ਵੀ ਪਿਛਲੇ ਸਮੇਂ ਤੋਂ ਜਾਰੀ ਨੇ ਤੇ ਅੱਜ ਵੀ ਉਹ ਪੰਜਾਬ ਦੌਰੇ ਉੱਤੇ ਹੀ ਸਨ, ਕਹਿਣ ਦਾ ਭਾਵ ਕਿ ਮੋਹਾਲੀ ਗਏ ਮੁੱਖ ਮੰਤਰੀ ਭਗਵੰਤ ਸਿੰਘ ਦਾ ਹਾਲ ਚਾਲ ਜਾਣਨ ਲਈ। ਖੈਰ, ਅਜਿਹੇ ਸਾਰੇ ਮਾਹੌਲ ਉੱਤੇ ਅੱਜ ਦੇ ਇਸ ਮੀਡੀਆ ਸਰਦਲ 'ਚ ਸਾਡੇ ਨਾਲ ਵਧੇਰੇ ਜਾਣਕਾਰੀ ਲਈ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਧੰਨਵਾਦ ਭਿੰਡਰ ਸਾਹਿਬ।
ਚਿੱਲਾ ਸਾਹਿਬ, ਕਿਵੇਂ ਦੇਖਦੇ ਹੋ ਨਾਇਬ ਸਿੰਘ ਸੈਣੀ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਦੀ ਸਿਹਤ ਦਾ ਪਤਾ ਲੈਣਾ ਤੇ ਇਸ ਪਤੇ ਦੇ ਵਿੱਚ ਜਿਹੜੀਆਂ ਚਰਚਾਵਾਂ ਵੱਡੇ ਪੱਧਰ ਉੱਤੇ ਤੁਰੀਆਂ ਨੇ, ਖਾਸ ਕਰਕੇ ਮੰਤਰੀ ਮੰਡਲ ਦੀ ਬੈਠਕ ਦੇ ਇਰਦ ਗਿਰਦ ਜਿਹੜੀ ਹੈ ਆਪ ਦਾ ਆਪਸ ਦੇ ਵਿੱਚ ਜਿਹੜਾ ਘਮਸਾਨ ਹੈ, ਅਜਿਹਾ ਸਾਰਾ ਕੁਝ ਜੀ?
ਭਿੰਡਰ ਸਾਹਿਬ, ਇਵੇਂ ਹੈ ਕਿ ਸਹੀ 10 ਵਜੇ ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਮੋਹਾਲੀ ਦੇ ਫੇਜ਼ 8 ਦੇ ਜਿਹੜਾ ਫੋਰਟਿਸ ਹਸਪਤਾਲ ਹੈ ਉਹਦੇ 'ਚ ਪਹੁੰਚਦੇ ਨੇ ਤੇ 20 ਕੁ ਮਿੰਟ ਦੇ ਕਰੀਬ ਉਹ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਪਿਛਲੇ 3 ਦਿਨਾਂ ਤੋਂ ਇੱਥੇ ਦਾਖਲ ਨੇ, ਭਗਵੰਤ ਸਿੰਘ ਮਾਨ, ਉਹਨਾਂ ਨਾਲ ਦਾ ਹਾਲ ਚਾਲ ਪੁੱਛਦੇ ਨੇ, ਗੱਲਬਾਤ ਕਰਦੇ ਨੇ।
ਜੀ ਜੀ ਜੀ,
ਉਹ ਗੱਲਬਾਤ ਕੀ ਹੋਈ
ਜੀ
ਇਸ ਬਾਰੇ, ਕਿਉਂਕਿ ਬਿਨਾਂ ਮੀਡੀਏ ਨੂੰ ਕੋਈ ਗੱਲ ਕੀਤਿਆਂ ਉਹ ਗੱਡੀਆਂ 'ਚ ਬਹਿ ਕੇ ਚਲੇ ਗਏ, ਗੱਲ ਨਹੀਂ ਕੀਤੀ ਉਹਨਾਂ ਨੇ ਕਿਸੇ ਮੀਡੀਆ ਨਾਲ।
ਅੱਛਾ, ਸੈਣੀ ਸਾਹਿਬ ਨੇ ਗੱਲ ਜ਼ਿਕਰ ਨਹੀਂ ਕੀਤਾ ਕਿ ਸਿਹਤ ਬਾਰੇ ਵੀ ਨਹੀਂ ਦੱਸਿਆ ਵੀ ਕਿਸ ਤਰ੍ਹਾਂ ਸਿਹਤ?
ਪਰ ਨੰਬਰ 1 ਨਹੀਂ, ਕੋਈ ਬਿਨਾਂ ਕੋਈ ਗੱਲ ਕੀਤਿਆਂ ਚਲੇ ਗਏ। ਸਿਹਤ ਬਾਰੇ ਤਾਂ ਲਗਾਤਾਰ ਹਸਪਤਾਲ ਵੀ ਮੈਡੀਕਲ ਬੁਲੇਟਿਨ ਜਾਰੀ ਕਰਦਾ ਹੈ ਤੇ ਸਿਹਤ ਉਹਨਾਂ ਦੀ ਲਗਭਗ ਬਿਲਕੁਲ ਤਕਰੀਬਨ ਠੀਕ ਹੈ।
ਓਕੇ।
ਪਹਿਲੇ ਦਿਨ ਤੋਂ ਹੀ ਜਿਹੜਾ ਬੁਲੇਟਿਨ ਆ ਰਿਹਾ ਹੈ, ਉਹ ਲਗਾਤਾਰ ਇਹੀ ਦਾਅਵਾ ਕਰ ਰਹੇ ਨੇ ਡਾਕਟਰ ਕਿ ਉਹਨਾਂ ਦੀ ਸਿਹਤ ਵਿੱਚ ਸੁਧਾਰ ਹੈ। ਉਹਨਾਂ ਦੀ ਜਿਹੜੀ ਪਲਸ ਰੇਟ ਜਿਹੜੀ ਦੱਸਿਆ ਜਾ ਰਿਹਾ ਸੀ ਕਿ ਘੱਟ ਹੈ, 40 ਤੇ ਆ ਗਈ ਸੀ, ਉਹ ਬਿਲਕੁਲ ਸਥਿਰ ਹੈ ਤੇ ਉਹਨਾਂ ਦੇ ਜਿਹੜੇ ਖੂਨ ਦੇ ਸੈਂਪਲ ਨੇ ਉਹ ਠੀਕ ਨੇ। ਲਗਾਤਾਰ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕਰਦਾ ਹੈ ਹਸਪਤਾਲ, ਹਰ ਰੋਜ਼ਾਨਾ ਕਰਦਾ ਹੈ ਤੇ ਉਹਦੇ 'ਚ ਤਕਰੀਬਨ ਬਿਲਕੁਲ ਤੰਦਰੁਸਤੀ ਵੱਲ ਵਧ ਰਹੇ ਨੇ ਮੁੱਖ ਮੰਤਰੀ ਪੰਜਾਬ।
ਜੀ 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 ਜੀ।
ਇੱਕ ਪਾਸੇ 10 ਵਜੇ ਹਰਿਆਣੇ ਦੇ ਮੁੱਖ ਮੰਤਰੀ ਫੋਰਟਿਸ ਹਸਪਤਾਲ ਪਹੁੰਚ ਰਹੇ ਸੀ।
ਜੀ।
ਸ਼ਿਸ਼ਟਾਚਾਰ ਦੇ ਤੌਰ ਤੇ, ਭਾਈਚਾਰਕ ਦੇ ਤੌਰ ਤੇ, ਹਰਿਆਣਾ ਕਿਉਂਕਿ ਸਾਂਝਾ ਹੈ, ਹਰਿਆਣੇ ਨਾਲ ਸਾਰਾ ਕੁਝ ਸਾਂਝਾ ਹੈ, ਵਿਧਾਨ ਸਭਾ ਵੀ ਸਾਂਝੀ ਹੈ, ਸੈਕਟਰੀਏਟ ਵੀ ਸਾਂਝਾ ਹੈ, ਤੇ ਇਸ ਦੇ ਨਾਲ ਨਾਲ ਹਰਿਆਣਾ ਤੇ ਪੰਜਾਬ ਨੂੰ ਭਾਈ ਭਾਈ ਦੇ ਤੌਰ ਤੇ ਵੀ ਪ੍ਰਚਾਰਿਆ ਤੇ ਸਵੀਕਾਰਿਆ ਜਾਂਦਾ ਹੈ।
ਬਿਲਕੁਲ। ਬਿਲਕੁਲ। ਬਿਲਕੁਲ।
ਇਸ ਕਰਕੇ ਜਿੱਥੇ ਇੱਕ ਪਾਸੇ ਉਹ ਮੁੱਖ ਮੰਤਰੀ ਨੂੰ ਮਿਲ ਰਹੇ ਸੀ, ਉੱਥੇ ਨਾਲ ਦੀ ਨਾਲ 10 ਵਜੇ ਇੱਕ ਪ੍ਰੈਸ ਕਾਨਫਰੰਸ ਵੀ ਚੱਲ ਰਹੀ ਸੀ ਚੰਡੀਗੜ੍ਹ 'ਚ।
ਓਕੇ।
ਭਿੰਡਰ ਸਾਹਿਬ ਉਹ ਕਰ ਰਹੇ ਸੀ ਅਮਨ ਅਰੋੜਾ, ਤੇ ਉਹ ਭਾਜਪਾ ਤੇ ਤਿੱਖੇ ਹਮਲੇ ਕਰ ਰਹੇ ਸੀ ਕਿ ਭਾਜਪਾ ਹੜ੍ਹਾਂ ਨੂੰ ਲੈ ਕੇ ਰਾਜਨੀਤੀ ਕਰ ਰਹੀ ਹੈ ਤੇ ਜਿਹੜੇ ਜੇ ਪ੍ਰਧਾਨ ਮੰਤਰੀ ਵਾਕਿਆ ਹੀ ਸੁਹਿਰਦ ਨੇ ਪੰਜਾਬ ਪ੍ਰਤੀ, ਜਿਹੜੇ ਕਿ ਆ ਰਹੇ ਨੇ ਪੰਜਾਬ 'ਚ 9 ਤਰੀਕ ਨੂੰ, ਕੱਲ੍ਹ ਨੂੰ ਉਹਨਾਂ ਨੇ ਆਉਣਾ, ਤਾਂ ਘੱਟੋ ਘੱਟ 20,000 ਕਰੋੜ ਰੁਪਏ ਦਾ ਪੈਕੇਜ ਪਹਿਲਾਂ ਨਾਲ ਲੈ ਕੇ ਆਉਣਾ, ਇਹ ਕਿਹਾ ਜਾ ਰਿਹਾ ਸੀ।
ਜੀ। ਜੀ। ਓਕੇ ਜੀ।
ਕਾਫੀ ਉਹਨਾਂ ਨੇ ਭਾਜਪਾ ਬਾਰੇ, ਕਿਉਂਕਿ ਸ਼ਿਵਰਾਜ ਚੌਹਾਨ ਨੇ ਪਿਛਲੇ ਦਿਨੀ ਦਿੱਲੀ ਜਾ ਕੇ ਕਿਹਾ ਸੀ ਕਿ ਨਜਾਇਜ਼ ਮਾਈਨਿੰਗ ਹੜ੍ਹਾਂ ਦਾ ਕਾਰਨ ਬਣੀ ਹੈ। ਸੋ ਉਦੋਂ ਤੋਂ ਹੀ ਭਾਜਪਾ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਤੇ ਆਈ ਹੋਈ ਹੈ ਕਿ ਭਾਜਪਾ ਸਿਰਫ ਫੋਟੋਆਂ ਖਿਚਾਉਣ ਆਉਂਦੇ ਨੇ, ਭਾਜਪਾ ਦੀ ਕੇਂਦਰੀ ਲੀਡਰਸ਼ਿਪ ਇੱਥੇ, ਤੇ ਗੋਡੇ ਗੋਡੇ ਪਾਣੀ 'ਚ ਫੋਟੋਆਂ ਖਿਚਾਉਣ ਤੋਂ ਬਿਨਾਂ ਹੋਰ ਕੁਝ ਨਹੀਂ ਕਰਦੇ। ਇੱਥੋਂ ਤੱਕ ਕਿ ਸਾਡਾ ਰੋਕਿਆ ਹੋਇਆ ਜਿਹੜਾ 60,000 ਕਰੋੜ ਦੇ ਟੈਕਸ ਨੇ ਉਹ ਵੀ ਸਾਨੂੰ ਨਹੀਂ ਦਿੰਦੇ, ਜਿਨ੍ਹਾਂ 'ਚ RDF ਜਿਹੜੇ ਰੂਰਲ ਡਿਵੈਲਪਮੈਂਟ ਫੰਡ ਨੇ, RDF ਤੇ ਹੋਰ ਕਈ ਫੰਡ ਸ਼ਾਮਲ ਨੇ ਜਿਹੜੇ ਗਿਣਾਉਂਦੇ ਨੇ ਪੰਜਾਬ ਦੇ ਮੰਤਰੀ।
ਜੀ। ਓਕੇ ਜੀ।
ਸੋ ਇਸ ਦੇ ਨਾਲ ਨਾਲ ਅੱਜ ਜਿਹੜੀ ਮਹੱਤਵਪੂਰਨ ਵਿਧਾਨ ਸਭਾ ਆਪਣਾ ਕੈਬਨਿਟ ਦੀ ਮੀਟਿੰਗ ਹੋ ਰਹੀ ਹੈ ਭਿੰਡਰ ਸਾਹਿਬ ਚੰਡੀਗੜ੍ਹ 'ਚ, ਉਹਦੇ ਬਾਰੇ 12 ਵਜੇ ਲਗਭਗ ਸ਼ਾਇਦ ਉਹ ਮੀਟਿੰਗ ਹੈ ਜਿਹੜੀ ਅੱਜ ਹੋਣੀ ਹੈ, ਤੇ ਇਸ ਵੇਲੇ 11:04 ਹੋਏ ਨੇ।
ਜੀ। ਜੀ। ਜੀ ਜੀ।
ਪਹਿਲਾਂ ਕਿਹਾ ਜਾ ਰਿਹਾ ਸੀ ਕਿ ਪੰਜਾਬ ਦੇ ਮੁੱਖ ਮੰਤਰੀ ਉਸ ਮੀਟਿੰਗ ਨੂੰ ਆਨਲਾਈਨ ਅਟੈਂਡ ਕਰਨਗੇ,
ਜੀ।
ਪਰ ਹੁਣੇ ਹੁਣੇ ਗੱਲ ਨਿਕਲ ਕੇ ਸਾਹਮਣੇ ਆਈ ਹੈ, ਹਾਲਾਂਕਿ ਇਹਦੀ ਪੁਸ਼ਟੀ ਕਿਸੇ ਨੇ ਨਹੀਂ ਕੀਤੀ, ਕਿ ਹੋ ਸਕਦਾ ਹੈ ਮੁੱਖ ਮੰਤਰੀ ਨਿੱਜੀ ਤੌਰ ਤੇ ਉਸ ਕੈਬਨਿਟ ਮੀਟਿੰਗ ਦਾ ਹਿੱਸਾ ਬਣਨ ਨੂੰ ਛੁੱਟੀ ਹੋ ਜਾਵੇ ਹਸਪਤਾਲ ਚੋਂ।
ਓਕੇ।
ਕਿਉਂਕਿ ਦੇਖੋ ਭਿੰਡਰ ਸਾਹਿਬ, ਇਵੇਂ ਹੈ ਕਿ ਜਦੋਂ ਹਸਪਤਾਲ ਆਏ ਸੀ CM ਸਾਹਿਬ, ਉਦੋਂ ਵੀ ਕਾਫੀ ਦੂਰ ਤੋਂ ਉਹ ਪੈਦਲ ਗੱਡੀ ਚੋਂ ਉਤਰ ਕੇ ਬੜੇ ਆਰਾਮ ਨਾਲ ਉਹਨਾਂ ਨੇ ਸਿਰ ਤੇ ਟੋਪੀ ਪਾਈ ਹੋਈ ਸੀ ਤੇ ਪੈਦਲ ਚੱਲ ਕੇ ਹਸਪਤਾਲ ਦੇ ਅੰਦਰ ਐਂਟਰ ਕੀਤਾ ਉਹਨਾਂ ਨੇ।
ਜੀ ਜੀ।
ਹਾਲਾਂਕਿ ਉਹਨਾਂ ਦੀ ਪਲਸ ਰੇਟ ਘੱਟ ਦੱਸੀ ਜਾ ਰਹੀ ਸੀ, ਪਰ ਚਿਹਰੇ ਤੋਂ ਉਹਨਾਂ ਦੇ ਜਿਹੜੀ ਥਕਾਵਟ ਜ਼ਰੂਰ ਮਹਿਸੂਸ ਹੋ ਝਲਕਦੀ ਸੀ, ਜਿਹੜੇ ਪ੍ਰਤੱਖਦਰਸ਼ੀ ਸੀ ਮੌਕੇ ਤੇ ਮੌਜੂਦ, ਪਰ ਇਹ ਨਹੀਂ ਸੀ ਕਿ ਬਹੁਤ ਜ਼ਿਆਦਾ ਕਿਸੇ ਤਰ੍ਹਾਂ ਦਾ ਕੋਈ ਡਰ ਵਾਲੀ ਕੋਈ ਸਥਿਤੀ ਹੋਵੇ, ਅਜਿਹਾ ਕੁਝ ਨਹੀਂ ਸੀ।
ਜੀ। ਹੂੰ ਹੂੰ।
ਸੋ ਪਿਛਲੇ ਹੁਣ 3 ਦਿਨਾਂ 'ਚ ਲਗਾਤਾਰ ਆਰਾਮ ਵੀ ਕਰ ਰਹੇ ਨੇ, ਉਹਨਾਂ ਨੂੰ ਨੀਂਦ ਵੀ ਜਿਹੜੀ ਪਹਿਲਾਂ ਉਹ ਕਿਹਾ ਜਾ ਰਿਹਾ ਸੀ ਕਿ ਨੀਂਦ ਘੱਟ ਆਈ ਹੈ, ਥਕਾਵਟ ਮਹਿਸੂਸ ਕਰਦੇ ਨੇ, ਉਹ ਸਾਰਾ ਕੁਝ ਠੀਕ ਹੋ ਗਿਆ ਹੋਵੇਗਾ।
ਜੀ। ਜੀ।
ਤੇ ਆਨਲਾਈਨ ਦੀ ਥਾਂ ਹੋ ਸਕਦਾ, ਕਿਉਂਕਿ ਜਿਹੜਾ ਅੱਜ ਦੀ ਮੰਤਰੀ ਮੰਡਲ ਦੀ ਬੈਠਕ ਹੈ ਬਹੁਤ ਅਹਿਮ ਹੈ।
ਓਕੇ।
ਇੱਕ ਤਾਂ ਇਸ ਕਰਕੇ ਵੀ ਅਹਿਮ ਹੈ ਆਪਣਾ ਭਿੰਡਰ ਸਾਹਿਬ ਕੇ ਹੜ੍ਹਾਂ ਦੇ ਦੌਰਾਨ ਪਹਿਲੀ ਬੈਠਕ ਹੋ ਰਹੀ ਹੈ, ਇੱਕ ਦਿਨ ਪਹਿਲਾਂ ਵੀ ਹੋਈ ਸੀ, ਪਰ ਇਹ ਜਿਹੜੀ ਜ਼ਰੂਰੀ ਬੈਠਕ ਇਸ ਲਈ ਹੈ ਕਿ ਹੁਣ ਜਿਹੜੀ ਪਹਿਲਾਂ ਬੈਠਕ ਹੋਈ ਸੀ ਉਦੋਂ ਵਿਰੋਧੀ ਧਿਰਾਂ ਨੇ ਕੋਈ ਜ਼ਿਆਦਾ ਹਮਲੇ ਨਹੀਂ ਕੀਤੇ ਸੀ ਸਰਕਾਰ ਤੇ।
ਜੀ। ਜੀ।
ਹੁਣ ਸਾਰੀਆਂ ਧਿਰਾਂ ਨੇ ਤਿੱਖੇ ਹਮਲੇ ਕੀਤੇ ਹੋਏ ਨੇ, ਸਿੰਚਾਈ ਵਿਭਾਗ ਤੇ ਬੜੇ ਤਿੱਖੇ ਹਮਲੇ ਹੋ ਰਹੇ ਨੇ, ਸਿੰਚਾਈ ਵਿਭਾਗ ਦੇ ਪ੍ਰਮੁੱਖ ਸਕੱਤਰ ਤੇ ਬੜੇ ਤਿੱਖੇ ਹਮਲੇ ਹੋ ਰਹੇ ਨੇ।
ਜੀ। ਜੀ।
ਤੇ ਇਸੇ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਪਤਨੀ ਹੈ ਡਾਕਟਰ ਗੁਰਪ੍ਰੀਤ ਕੌਰ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਤੁਹਾਡੇ ਖੇਤਰ ਦੇ ਜਿਹੜੇ ਵਿਧਾਇਕ ਨੇ, ਉਹ ਉਹਨਾਂ ਦਾ ਸਮਝ ਲਓ ਵੀ ਇੱਕ ਲੁੱਕ ਆਊਟ ਜਿਹੜਾ ਸਰਕੂਲਰ ਹੈ ਉਹ ਵੀ ਇੱਕ ਕਿਸਮ ਦਾ ਜਾਰੀ ਹੋਇਆ ਪਿਆ।
ਜੀ।
ਉਹਨਾਂ ਦੀ ਭਾਲ AGTF ਕਰ ਰਹੀ ਹੈ ਲਗਾਤਾਰ।
ਲੋਕਾਂ ਸਰਕੂਲਰ ਜਾਰੀ ਹੋ ਗਿਆ, ਜਾਰੀ ਤਾਂ ਨਹੀਂ ਸ਼ਾਇਦ ਹੋਇਆ?
ਹਾਲਾਂਕਿ ਨਹੀਂ, ਅਜੇ ਨਹੀਂ ਹੋਇਆ, ਤੇ ਉਹਨਾਂ ਦੀ ਵੈਸੇ ਹੀ ਭਾਲ ਕੀਤੀ ਜਾ ਰਹੀ ਹੈ, ਉਸ ਚੀਜ਼ ਵਾਂਗੂ ਹੀ ਉਹਦੀ ਜਿਹੜੀ ਭਾਲ ਕੀਤੀ ਜਾ ਰਹੀ ਹੈ।
ਹਾਂ ਹਾਂ
AGTF ਜਿਹੜੀ ਕਿ ਐਂਟੀ ਗੈਂਗਸਟਰ ਟਾਸਕ ਫੋਰਸ ਹੈ, ਉਹ ਲਗਾਤਾਰ ਉਹਨਾਂ ਦੀ ਭਾਲ ਕਰ ਰਹੀ ਹੈ ਤੇ ਕਿਤੇ ਉਹ ਹਾਲੇ ਤੱਕ ਲੱਭੇ ਨਹੀਂ ਉਹਨਾਂ ਨੂੰ।
ਹਾਂ ਹਾਂ ਹਾਂ, ਬਿਲਕੁਲ ਜੀ।
ਸੋ ਉਹ ਇਸ ਸਾਰੇ ਕਾਸੇ ਦੇ ਦਰਮਿਆਨ ਤੇ ਖਾਸ ਕਰਕੇ ਜਦੋਂ ਵਾਰ-ਵਾਰ ਕਹਿੰਦੇ ਰਹੇ ਕਿ ਦਿੱਲੀ ਦੀ ਗੱਲ ਕਰਦੇ ਰਹੇ ਪਠਾਣਮਾਜਰਾ, ਤੇ ਭਗਵੰਤ ਮਾਨ ਨੂੰ ਕਹਿੰਦੇ ਰਹੇ ਕਿ ਬੋਲੋ, ਚੁੱਪ ਨਾ ਰਹੋ, ਲੋਕ ਤੁਹਾਡੇ ਨਾਲ ਨੇ, ਅਸੀਂ ਤੁਹਾਡੇ ਨਾਲ ਆ, ਪੰਜਾਬੀ ਤੁਹਾਡੇ ਨਾਲ ਨੇ, ਦਿੱਲੀ ਦਾ ਬਹੁਤ ਜ਼ਿਆਦਾ ਦਖਲ ਵੱਧ ਗਿਆ।
ਹੂੰ। ਹਾਂ ਜੀ।
ਉਸ ਸਥਿਤੀ 'ਚ ਜਿਹੜੀ ਮੰਤਰੀ ਮੰਡਲ ਦੀ ਬੈਠਕ ਹੈ ਭਿੰਡਰ ਸਾਹਿਬ, ਇਹ ਹੋਰ ਵੀ ਮਹੱਤਵਪੂਰਨ ਹੈ, ਕਿਉਂਕਿ ਕੱਲ੍ਹ ਵੀ ਤੁਸੀਂ ਅਖਬਾਰ ਪੜ੍ਹੇ ਹੋਣਗੇ ਕਿ ਜਿਹੜੇ ਮਨੀਸ਼ ਸਿਸੋਦੀਆ ਨੇ, ਜਿਹੜੇ ਪੰਜਾਬ ਮਾਮਲਿਆਂ ਦੇ ਇੰਚਾਰਜ ਨੇ, ਉਹਨਾਂ ਨੇ ਕੱਲ੍ਹ ਵੀ ਇੱਕ ਐਲਾਨ ਕੀਤਾ ਹੈ ਕਿ ਜਿਹੜੀ ਮਾਈਨਿੰਗ ਨੀਤੀ 'ਚ ਅਸੀਂ ਤਬਦੀਲੀ ਲਿਆਵਾਂਗੇ।
ਓਕੇ। ਜੀ।
ਇਹਦਾ ਕਾਰਨ ਤਾਂ ਇਹਦੇ ਵੀ ਬਹੁਤ ਸਾਰੇ ਹੋ ਸਕਦੇ ਨੇ ਕਿ ਸੁਖਬੀਰ ਬਾਦਲ ਨੇ ਪਿਛਲੇ ਦਿਨ ਹੀ ਕਹਿ ਸੀ ਕਿ ਲੋਕਾਂ ਨੂੰ ਪਟਵਾਵਾਂਗੇ ਰੇਤਾ, ਰੋਕ ਕੇ ਦਿਖਾਇਓ ਕਿਹੜਾ ਆਊਗਾ ਰੋਕਣ, ਮੈਂ ਖੜੂੰਗਾ ਨਾਲ।
ਹੂੰ। ਜੀ।
ਉਸ ਦੇ ਇਰਦ ਗਿਰਦ ਵੀ ਹੋਵੇ, ਪਰ ਜਿਹੜੇ ਇਹੋ ਜਿਹੇ ਐਲਾਨ ਨੇ ਜਿਹੜੇ ਮੁੱਖ ਮੰਤਰੀ ਦੇ ਮੂੰਹੋਂ ਕਰਨੇ ਹੁੰਦੇ ਨੇ
ਨੈਚੁਰਲੀ ਇਹ ਸੰਵਿਧਾਨਕ ਆ, ਉਹਦਾ ਮੁੱਖ ਮੰਤਰੀ ਕਰੂ।
ਜੀ, ਤੇ ਜੇ ਕੋਈ ਦੂਜਾ ਕਰੇ ਤਾਂ ਫਿਰ ਲੋਕਾਂ 'ਚ ਜ਼ਰੂਰ ਮੈਸੇਜ ਕਨਵੇ ਹੁੰਦਾ ਹੈ ਕਿ ਵਾਕਈ ਜਿਹੜੀ ਗੱਲ ਪਠਾਣਮਾਜਰਾ ਕਹਿ ਰਿਹਾ ਸੀ ਜਾਂ ਜਿਹੜੀ ਗੱਲ ਵਿਰੋਧੀ ਕਹਿੰਦੇ ਨੇ ਕਿ ਦਿੱਲੀ ਨੇ ਕਬਜ਼ਾ ਕਰ ਲਿਆ, ਵੀ ਕਿਤੇ ਵਾਕਈ ਕੋਈ ਅਜਿਹੀ ਗੱਲ ਤਾਂ ਨਹੀਂ ਹੈ।
ਹੂੰ। ਹੂੰ।
ਸੋ ਇਸ ਕਰਕੇ ਇਸ ਸਾਰੀਆਂ ਚਰਚਾਵਾਂ ਨੂੰ ਠੱਲ ਪਾਉਣ ਲਈ, ਇਹਨਾਂ ਸਾਰੀਆਂ ਗੱਲਾਂ ਨੂੰ ਰੋਕਣ ਲਈ ਹੋ ਸਕਦਾ ਮੁੱਖ ਮੰਤਰੀ ਭਗਵੰਤ ਮਾਨ ਜਿਹੜੀ ਹਸਪਤਾਲ ਦੀ ਇਜਾਜ਼ਤ ਨਾਲ ਛੁੱਟੀ ਲੈ ਕੇ ਕੈਬਨਿਟ ਮੀਟਿੰਗ ਦੀ ਪ੍ਰਧਾਨਗੀ ਖੁਦ ਕਰਨ, ਕਿਉਂਕਿ ਦੇਖੋ ਆਨਲਾਈਨ ਪ੍ਰਧਾਨਗੀ ਕਰਨੀ ਤੇ ਨਿੱਜੀ ਤੌਰ ਤੇ ਕਿਸੇ ਬੈਠਕ 'ਚ ਸਮੂਲਿਤ ਕਰਨੀ 'ਚ ਜ਼ਮੀਨ ਅਸਮਾਨ ਦਾ ਫਰਕ ਹੈ।
ਹਾਂ ਹਾਂ ਬਿਲਕੁਲ, ਕਿੱਥੇ ਬਿਲਕੁਲ।
ਕਿਤੇ ਹਸਪਤਾਲ ਦੇ ਬੈੱਡ ਤੋਂ ਹੋ ਸਕਦਾ ਹੈ, ਕਿਤੇ ਮਿੰਟ 'ਚ ਤੁਹਾਡਾ ਨੈੱਟ ਪ੍ਰੋਬਲਮ ਆ ਗਈ ਤਾਂ ਤੁਹਾਡੀ ਗੱਲ ਨਹੀਂ ਕਰਨੀ, ਨਹੀਂ ਫਿਰ ਤੁਸੀਂ ਇਹ ਦੂਹਰਾ ਅਪਣਾਉਣਾ ਪਊਗਾ, ਵਾਧੂ ਟਾਈਮ ਵੀ ਲੱਗੇਗਾ ਤੇ ਕਿੱਥੋਂ ਆਹਮੋ ਸਾਹਮਣੇ ਬੈਠ ਕੇ ਗੱਲ ਹੋਏਗੀ।
ਹਾਂ। ਹੂੰ।
ਸੋ ਇਹ ਤਾਂ ਹੁਣ ਦੇਖਣਾ ਬਾਕੀ ਹੈ, ਅੱਧੇ ਘੰਟੇ 'ਚ ਆਪਾਂ ਨੂੰ ਪਤਾ ਲੱਗ ਜਾਏਗਾ 10-15 ਮਿੰਟ 'ਚ ਕਿ ਛੁੱਟੀ ਹੋ ਰਹੀ ਹੈ, ਹੋਈ ਹੈ ਜਾਂ ਨਹੀਂ ਹੋਈ ਹੈ। ਪਰ ਜਿਹੜੀ ਅੱਜ ਦੀ ਮੀਟਿੰਗ ਹੈ ਜਿੱਥੇ ਇਹ ਵੱਡੀ ਚਰਚਾ ਦਾ ਵਿਸ਼ਾ ਹੈ ਉਹਦੇ 'ਚ ਕੀ ਫੈਸਲੇ ਹੋਣਗੇ। ਉੱਥੇ ਜਿਹੜੀ ਪੰਜਾਬ ਦੀ ਬਹੁਤ ਜਿਹੜੇ ਵਿਰੋਧੀ ਧਿਰਾਂ ਨੇ, ਮੈਂ ਸੁਣ ਰਿਹਾ ਸੀ ਚਰਨਜੀਤ ਚੰਨੀ ਨੂੰ, ਉਹਨਾਂ ਨੇ ਭਗਵੰਤ ਮਾਨ ਦੀ ਜਦੋਂ ਬਿਮਾਰੀ ਬਾਰੇ ਕੋਈ ਕੁਐਸਚਨ ਕਰ ਰਿਹਾ ਸੀ ਤਾਂ ਉਦੋਂ ਵੀ ਕਹਿ ਰਹੇ ਸੀ ਕਿ ਇਹ ਤਾਂ ਸਾਰੀ ਸਰਕਾਰ ਹੀ ਬਿਮਾਰ ਹੈ, ਤਾਂ ਜੀ ਜਿਵੇਂ ਵਿਆਹ 'ਚ ਫੁੱਫੜ ਰੁੱਸ ਜਾਂਦਾ ਹੈ, ਵੀ ਉਵੇਂ ਫੁੱਫੜ ਰੁੱਸਣ ਕਰਕੇ ਸਾਰਾ ਕੁਝ ਹੋਇਆ ਹੈ।
ਹੂੰ
ਸੋ ਬਹੁਤ ਸਾਰੇ ਲੋਕ ਤੰਜ ਕੱਸ ਰਹੇ ਨੇ, ਬਹੁਤ ਸਾਰੇ ਲੋਕ ਭਗਵੰਤ ਮਾਨ ਦੇ ਹਸਪਤਾਲ 'ਚ ਦਾਖਲ ਹੋਣ ਤੇ ਵੀ ਉਂਗਲੀਆਂ ਚੁੱਕ ਰਹੇ ਨੇ। ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੱਲ੍ਹ ਨੂੰ ਪੰਜਾਬ ਆਉਣਾ, ਹੋ ਸਕਦਾ 9 ਤੋਂ ਬਾਅਦ ਛੁੱਟੀ ਹੋਵੇ, ਕਿਉਂਕਿ ਪ੍ਰੋਟੋਕੋਲ ਅਨੁਸਾਰ ਫਿਰ ਮੁੱਖ ਮੰਤਰੀ ਨੂੰ ਜਾਣਾ ਬਣਦਾ ਹੈ ਜੇ ਮੁੱਖ ਪ੍ਰਧਾਨ ਮੰਤਰੀ ਆਏਗਾ ਦੇਸ਼ ਦਾ।
ਹਾਂ
ਸੋ ਬਹੁਤ ਸਾਰੀਆਂ ਜਿਹੜੀਆਂ ਚਰਚਾ ਗਹਿਰ ਤੇ ਗੰਭੀਰ ਇਹ ਵੀ ਚਰਚਾ ਹੈ ਵੀ ਡਿਪਟੀ ਸੀਐਮ ਵੀ ਇੱਥੇ ਲੱਗ ਸਕਦਾ। ਬਹੁਤ ਸਾਰੇ ਲੋਕ ਜਿਹੜੇ ਹਟਾਏ ਗਏ ਸੀ ਅੰਮ੍ਰਿਤਸਰ ਦੇ ਜਿਹੜੇ ਵਿਧਾਇਕ ਸੀ ਨਿੱਝਰ ਸਾਹਿਬ ਪਹਿਲਾਂ ਮੰਤਰੀ ਰਹੇ ਨੇ, ਉਹਨਾਂ ਦੀ ਵੀ ਚਰਚਾ ਕਰਦੇ ਨੇ ਕਿ ਉਹਨਾਂ ਨੂੰ ਡਿਪਟੀ ਸੀਐਮ ਲਾਇਆ ਜਾ ਰਿਹਾ। ਸੋ ਬਹੁਤ ਤਰ੍ਹਾਂ ਦੀ ਜਿਹੜੀ ਚਰਚਾ ਸਰਗੋਸ਼ੀਆਂ ਦਾ ਹਿੱਸਾ ਹੈ। ਪਿੰਡਰ ਸਾਹਿਬ, ਇਹਦੇ ਜਿਹੜਾ ਹੈ ਸਾਰਾ ਕੁਝ ਅਜੇ ਸਮੇਂ ਦੇ ਗਰਭ ਵਿੱਚ, ਜਦੋਂ ਬਾਹਰ ਆਊਗਾ ਸਾਰਾ ਮਾਮਲਾ ਉਦੋਂ ਪਤਾ ਲੱਗੇਗਾ, ਪਰ ਚਰਚਾ ਬਹੁਤ ਹੈ ਕਿ ਭਗਵੰਤ ਮਾਨ ਬਹੁਤ ਜਲਦੀ ਹਸਪਤਾਲ ਤੋਂ ਘਰ ਪਹੁੰਚ ਰਹੇ ਨੇ। ਤੇ ਨੰਬਰ 2, ਜਿਹੜੀ ਅੱਜ ਸੀਐਮ ਹਰਿਆਣਾ ਮੀਟਿੰਗ ਕਰਕੇ ਗਏ ਨੇ ਭਗਵੰਤ ਨਾਲ, ਉਹਨਾਂ ਦਾ ਹਾਲ ਚਾਲ ਪੁੱਛ ਕੇ ਗਏ ਨੇ, ਇਹ ਵੀ ਇੱਕ ਕਿਸਮ ਦਾ ਜਿੱਥੇ ਚੰਗਾ ਮੈਸੇਜ ਵੀ ਹੈ, ਉੱਥੇ ਬਹੁਤ ਚਰਚਾ ਵੀ ਛੇੜੀ ਹੈ ਕਿ ਪਹਿਲੇ ਆਗੂ ਨੇ ਕਿਸੇ ਵਿਰੋਧੀ ਪਾਰਟੀ ਦੇ, ਕਿਉਂਕਿ ਭਾਵੇਂ ਮੁੱਖ ਮੰਤਰੀ ਨੂੰ ਮਨੀਸ਼ ਸਿਸੋਦੀਆ ਮਿਲ ਕੇ ਗਏ, ਕੈਬਨਿਟ ਮੰਤਰੀ ਅਮਨ ਅਰੋੜਾ, ਹਰਪਾਲ ਚੀਮਾ, ਗੁਰਮੀਤ ਖੁੱਡੀਆਂ, ਹਰਦੀਪ ਸਿੰਘ ਮੁੰਡੀਆਂ, ਡਾਕਟਰ ਬਲਜੀਤ ਕੌਰ, ਇਸੇ ਤਰ੍ਹਾਂ ਵਿਧਾਇਕ ਕੁਲਵੰਤ ਸਿੰਘ, ਗੁਰਲਾਲ ਘਨੌਰ, ਸ਼ੈਰੀ ਕਲਸੀ, ਇਹ ਸਾਰੇ ਮਿਲ ਕੇ ਗਏ ਕੱਲ੍ਹ ਤੇ ਪਰਸੋਂ।
ਹੂੰ ਜੀ। ਹੂੰ ਹੂੰ ਹੂੰ
ਪਰ ਕਿਸੇ ਪੰਜਾਬ ਦੀ ਕਿਸੇ ਵਿਰੋਧੀ ਪਾਰਟੀ ਦੇ ਕੋਈ ਬਿਆਨ ਵੀ ਨਹੀਂ ਛਪਿਆ ਕਿ ਕਿਸੇ ਨੇ ਸਿਹਤਯਾਬੀ ਲਈ ਕੁਝ ਕਿਹਾ ਹੋਵੇ ਜਾਂ ਕੋਈ ਮਿਲ ਕੇ ਗਿਆ ਹੋਵੇ ਸ਼ਿਸ਼ਟਾਚਾਰ ਦੇ ਤੌਰ ਤੇ ਵੀ।
ਹਾਂ ਹੂੰ ਹੂੰ
ਸੋ ਉਸ ਸਾਰੇ ਦੇ ਵਿਚਾਲੇ ਭਾਜਪਾ ਦੇ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਤੇ ਖਾਸ ਕਰਕੇ ਤੁਸੀਂ ਜ਼ਿਕਰ ਕੀਤਾ ਸੀ ਪੰਜਾਬ ਦੇਖ ਰਹੇ ਨੇ, ਉਹ ਮਿਲ ਕੇ ਗਏ ਨੇ ਤੇ ਉਹਨਾਂ ਨੇ ਕੀ ਗੱਲਬਾਤ ਕੀਤੀ ਹੈ, ਹਾਲ ਚਾਲ ਪੁੱਛ ਕੇ ਗਏ ਹੋਣਗੇ। ਉਹ ਜ਼ਰੂਰ ਇਸ ਦਾ ਸਵਾਗਤ ਕਰਨਾ ਬਣਦਾ ਹੈ ਕਿ ਸ਼ਿਸ਼ਟਾਚਾਰ ਦੇ ਤੌਰ ਤੇ ਜਿਹੜੇ ਇੱਥੇ ਆ ਕੇ ਗਏ ਨੇ। ਤੇ ਬਾਕੀ ਕੈਬਨਿਟ ਦੀ ਮੀਟਿੰਗ ਦੀ ਆਪਾਂ ਜਿਹੜੀ ਹੈਗੀ ਉਹ ਜੇ ਹੋਣੀ ਹੈ, ਮੁੱਖ ਮੰਤਰੀ ਸਾਹਿਬ ਦੀ ਛੁੱਟੀ ਤੇ ਵੀ ਸਾਡੀ ਨਜ਼ਰ ਰਹੇਗੀ ਕਿ ਕੁਝ ਸਮੇਂ ਬਾਅਦ ਪਤਾ ਲੱਗ ਜਾਏਗਾ ਕਿ ਕੀ ਹੋ ਰਿਹਾ ਸਾਰੇ।
ਹਾਂ, ਬਿਲਕੁਲ ਸੰਭਾਵਨਾ ਵੱਡੀਆਂ, ਜਿਵੇਂ ਚੱਲਾ ਸਾਹਿਬ ਤੁਸੀਂ ਦੱਸ ਹੀ ਰਹੇ ਹੋ ਕਿ ਭਗਵੰਤ ਮਾਨ ਦੀ ਛੁੱਟੀ ਹਸਪਤਾਲ 'ਚ ਹੋਏਗੀ।
ਜੀ।
ਖੈਰ, ਨਾਲ ਹੀ ਨਾਇਬ ਸਿੰਘ ਸੈਣੀ ਦੀ ਮਿਲਣੀ ਭਾਵੇਂ ਕਿ ਸਿਹਤਯਾਬੀ ਵਜੋਂ, ਸ਼ਿਸ਼ਟਾਚਾਰ ਵਜੋਂ ਹੈ, ਪਰ ਇਹਨੂੰ ਸਿਆਸੀ ਲਿਹਾਜ਼ ਉੱਤੇ ਵੀ ਅੰਕਿਆ ਜਾ ਸਕਦਾ ਹੈ, ਜਾ ਰਿਹਾ ਹੈ ਕੁਝ ਚਿੰਤਕਾਂ ਵੱਲੋਂ ਵੀ। ਪਰ ਨਾਲ ਮੰਤਰੀ ਮੰਡਲ ਦਾ ਜਿਹੜਾ ਅੱਜ ਦਾ ਕਹਿਣ ਦਾ ਭਾਵ ਕਿ ਮਾਹੌਲ, ਉਹ ਬੜੇ ਨਿਰਣਾਇਕ ਮੋੜ ਉੱਤੇ ਹੈਗਾ। ਕਈ ਦਿਸ਼ਾਵਾਂ ਇਹਦੇ ਵਿੱਚੋਂ ਖੁੱਲ੍ਹ ਕੇ ਸਾਹਮਣੇ ਆਉਣਗੀਆਂ ਕਿ ਸਰਕਾਰ ਦੇ ਵਿੱਚ ਜਾਂ ਆਪ ਦੇ ਵਿੱਚ ਜਿਹੜੀ ਅੰਦਰਲੀ ਸਥਿਤੀ ਕੀ ਹੈ, ਵਿਸਫੋਟਕ ਹੈ ਜਾਂ ਮਾਹੌਲ ਆਮ ਹੀ ਹੈ? ਜੀ ਚਿੱਲਾ ਸਾਹਿਬ।
ਜੀ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇਹ ਹੁਣ ਇਹ ਸਾਰਾ ਕੁਝ ਜਿਹੜੇ ਤੁਸੀਂ ਮਸਲੇ ਉਭਾਰ ਰਹੇ ਨੇ, ਸਮਾਂ ਦੱਸੇਗਾ ਤੇ ਉਸ ਸਮੇਂ ਦੀ ਆਪਾਂ ਨੂੰ ਉਡੀਕ ਰਹੇਗੀ ਕਿ ਜੋ ਜੋ ਦਿਨ ਸਾਰੇ ਦਿਨ ਦਾ ਜਿਹੜਾ ਮਹੱਤਵਪੂਰਨ ਸ਼ਡਿਊਲਾਂ ਦਾ ਤੁਸੀਂ ਜ਼ਿਕਰ ਕੀਤਾ ਹੈ, ਜਦੋਂ ਜੋ ਜੋ ਹੋਏਗਾ ਉਸ ਦੇ ਅਨੁਸਾਰ ਫਿਰ ਆਪਾਂ ਅਗਲੀ ਗੱਲਬਾਤ ਕਰ ਸਕਾਂਗੇ। ਹੁਣ ਤੱਕ ਦੀ ਜਿਹੜੀ ਆਪਣੀ ਹੁਣ ਤੱਕ ਦਾ ਆਪਣੇ ਕੋਲੇ ਜਿਹੜਾ ਅਪਡੇਟ ਸੀ ਇਹੀ ਸੀ ਕਿ ਅੱਜ ਛੁੱਟੀ ਹੋ ਸਕਦੀ ਹੈ ਮੁੱਖ ਮੰਤਰੀ ਸਾਹਿਬ ਨੂੰ ਤੇ ਨੰਬਰ 2 ਨਾਇਬ ਸਿੰਘ ਸੈਣੀ ਜਿਹੜੇ ਹਾਲ ਪੁੱਛ ਕੇ ਗਏ ਨੇ ਮੋਹਾਲੀ ਦੇ ਫੋਰਟਿਸ ਹਸਪਤਾਲ ਚ ਆ ਕੇ ਭਗਵੰਤ ਸਿੰਘ ਮਾਨ ਦਾ।
ਜੀ ਜੀ ਬਿਲਕੁਲ। ਖੈਰ, ਹੁਣ ਤੱਕ ਦਾ ਮੰਤਰੀ ਮੰਡਲ ਦੇ ਇਰਦ ਗਿਰਦ ਜਿਹੜਾ ਮਾਹੌਲ ਬੜੇ ਵਿਸਤਾਰ ਨਾਲ ਜਿਹੜਾ ਸਾਂਝਾ ਕੀਤਾ। ਦਰਸ਼ਕਾਂ ਸਨੇਹ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਵੱਡੇ ਪੱਤਰਕਾਰ ਸਰਦਾਰ ਕਰਮਜੀਤ ਸਿੰਘ ਚਿੱਲਾ ਜੀ। ਸੋ ਚਿੱਲਾ ਸਾਹਿਬ, ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਭੁੰਡਰ ਸਾਹਿਬ।
E mission Punjabi.